ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ ਸਾਰੇ ਕਿਸਾਨ ਵੀਰਾਂ ਦਾ? ਸਾਡੇ ਪੇਜ ਤੇ ਸਵਾਗਤ ਹੈ ਜੀ। ਜਿੰਨੇ ਭਰਾ ਫੇਸਬੁੱਕ ਜਾਂ YouTube ਤੇ ਵੀਡੀਓ ਦੇਖ ਰਹੇ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਤੇ ਫੋਲੋ ਕਰ ਲਓ ਜੀ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਵੀਡੀਓ ਦੇਖ ਸਕੋ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਦੋਸਤੋ ਕਿਸਾਨ ਵੀਰਾਂ ਤੱਕ ਸ਼ੇਅਰ ਜ਼ਰੂਰ ਕਰਿਓ। ਅੱਜ ਆਪਾਂ ਗੱਲ ਕਰਾਂਗੇ ਜੀ ਝੋਨੇ ਦੇ ਵਿੱਚ 1263 ਕੀ ਕੰਮ ਕਰਦਾ ਤੇ ਚਿੱਟੀ ਫਟਕੜੀ ਕੀ ਕੰਮ ਕਰਦੇ ਆ। ਚਿੱਟੀ ਫਟਕੜੀ ਤੇ 1263 ਦਾ ਕੀ ਕੀ ਅੰਤਰ ਤੇ ਕੀ ਕੀ ਫਰਕ ਆ, ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੰਗੀ ਲੱਗੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸੋ ਵੀ ਕਿਵੇਂ ਲੱਗੀ, ਤਾਂ ਜੋ ਆਉਣ ਵਾਲੀ ਵੀਡੀਓ ਹੋਰ ਨਵੀਂ ਤੋਂ ਨਵੀਂ ਲੈ ਕੇ ਆਈਏ ਆਪਾਂ। ਅੱਜ ਗੱਲ ਕਰੀਏ ਜੀ ਆਪਾਂ ਚਿੱਟੀ ਫਟਕੜੀ ਤੇ 1263 ਬਾਰੇ। ਜਿਹੜੇ ਆਪਣਾ ਬਾਈ ਜੀ ਝੋਨੇ 'ਚ ਜ਼ਿਆਦਾ ਪਾਣੀ ਖੜ੍ਹ ਜਾਂਦਾ ਜਾਂ ਜੜ੍ਹਾਂ ਕਾਲੀਆਂ ਹੋ ਜਾਂਦੀਆਂ ਜੀ, ਆਪਾਂ 1263 ਪਾਉਣੇ ਆ ਵੀ ਮੰਨ ਕੇ ਚੱਲੋ ਜਿਹੜਾ ਤਣਾ ਹੁੰਦਾ ਜੀ, ਤਣਾ ਬਾਈ ਜੀ ਤਣੇ ਕਢਾ ਦਿੰਦਾ, ਤਣੇ ਚਿੱਟੇ ਕਰ ਦਿੰਦਾ, ਜੜ ਸਾਫ਼ ਕਰ ਦਿੰਦਾ ਜੀ, ਕੱਚਾ ਕਰਦਾ, ਝੋਨੇ ਨੂੰ ਹਰਾਪਣ ਕਰ ਦਿੰਦਾ, ਝੋਨੇ ਦਾ ਫਟਾਰਾ ਕਰਵਾ ਦਿੰਦਾ। ਘੱਟੋ ਘੱਟ ਆਪਾਂ ਜੇ ਗੱਲ ਕਰੀਏ 400-450 ਰੁਪਏ ਕਿੱਲਾ ਆਪਾਂ ਨੂੰ 1263 ਪੈਂਦਾ। ਤੇ 1263 ਕੰਮ ਇਕੱਲੇ ਬਸ ਇਹੀ ਕਰਿਆ, ਚਿੱਟੀ ਫਟਕੜੀ ਇਹ ਤੋਂ ਜ਼ਿਆਦਾ ਕੰਮ ਕਰਦੀ ਹੈ ਜੀ। ਜੇ ਆਪਾਂ ਗੱਲ ਕਰੀਏ ਚਿੱਟੀ ਫਟਕੜੀ ਦੀ ਜੀ, ਚਿੱਟੀ ਫਟਕੜੀ ਬਾਈ ਜੀ 1.5 ਕਿੱਲੋ ਤੋਂ 2 ਕਿੱਲੋ ਲੈਣੀ ਆਪਾਂ। ਇਹਨੂੰ ਕੁੱਟ ਕੇ ਆਪਾਂ ਛਿੱਟਾ ਯੂਰੀਆ ਚ ਰਲਾ ਕੇ ਵੀ ਦੇ ਸਕਦੇ ਹਾਂ, ਇਕੱਲੀ ਦਾ ਵੀ ਦੇ ਸਕਦੇ ਹਾਂ। ਖੜ੍ਹੇ ਪਾਣੀ 'ਚ ਇਹਦਾ ਛਿੱਟਾ ਦੇਣਾ ਜੀ। 1.5 ਕਿੱਲੋ ਤੋਂ 2 ਕਿੱਲੋ ਡੋਜ਼ ਆ ਚਿੱਟੀ ਫਟਕੜੀ ਦੀ। ਚਿੱਟੀ ਫਟਕੜੀ ਬਾਈ ਜੀ ਇੱਕ ਜੇ ਗੱਲ ਕਰੀਏ ਆਪਾਂ, ਜਿਹੜਾ ਆਪਣੇ ਵਾਹਣ ਦਾ ਪੀਐਚ ਹੁੰਦਾ, ਪੀਐਚ ਨੂੰ ਸੈੱਟ ਕਰਦੀ ਆ। ਜਿਹੜਾ ਮੰਨ ਕੇ ਚੱਲੋ ਆਪਣਾ ਮਿੱਟੀ ਹੁੰਦੀ ਆ, ਰੇਤਲੀ ਹੁੰਦੀ ਆ ਜੀ, ਜਾਂ ਵਾਹਣ ਨਰਮ ਹੁੰਦੇ ਆ ਜੀ, ਜਾਂ ਮੋਟਰਾਂ ਦਾ ਪਾਣੀ ਸੋਰਾ ਹੁੰਦਾ, ਕਾਲਾ ਸੋਰਾ ਜਾਂ ਚਿੱਟਾ ਸੋਰਾ, ਵਾਹਣ ਨਰਮ ਹੁੰਦੇ ਆ ਜੀ, ਤੇ ਉਹ ਪੀਐਚ ਨੂੰ ਸੈੱਟ ਕਰਦੀ ਆ। ਤੇ ਜਿੰਨੀ ਵੀ ਆਪਣੇ ਵਾਹਣ ਦੇ ਵਿੱਚ ਖੁਰਾਕ ਪਈ ਹੁੰਦੀ ਹੈ, ਜ਼ਿੰਕ, DAP ਵਗੈਰਾ, ਸਾਰੀਆਂ ਨੂੰ ਇਕੱਠੀ ਕਰਕੇ ਬੂਟੇ ਨੂੰ ਲਾਉਂਦੀ ਆ। ਚਿੱਟੀ ਫਟਕੜੀ ਇਹ ਕੰਮ ਹੈ ਜੀ। ਤੇ ਜਿੱਥੇ ਬਾਈ ਜੀ ਟਰਾਇਲ ਤੁਸੀਂ ਖੁਦ ਕਰ ਸਕਦੇ ਹੋ, ਇੱਕ ਪਾਸੇ 1263 ਪਾ ਸਕਦੇ ਹੋ, ਇੱਕ ਪਾਸੇ ਚਿੱਟੀ ਫਟਕੜੀ ਪਾ ਸਕਦੇ ਹੋ। ਤੁਸੀਂ ਅੰਤਰ ਦੇਖ ਸਕਦੇ ਹੋ, ਹਫ਼ਤੇ ਦੇ ਵਿੱਚ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ। ਤੇ ਜਿੱਥੇ ਬਾਈ ਜੀ ਤੁਸੀਂ ਚਿੱਟੀ ਫਟਕੜੀ ਪਾਈ ਹੋਈ, ਉਹ 'ਚ ਤੁਸੀਂ ਅੰਤਰ ਦੇਖ ਸਕਦੇ ਹੋ। ਤਣੇ ਨਵੇਂ ਕਢਾ ਦੂਗੀ ਜੀ ਤੇ ਫਟਾਰਾ ਜ਼ਿਆਦਾ ਕਰਵਾ ਦੂ, ਕੱਚਾਪਣ ਕਰ ਦੂ ਬਹੁਤ ਜ਼ਿਆਦਾ ਜੀ। ਤੇ ਕਿਸੇ ਵੀ ਪ੍ਰਕਾਰ ਦਾ ਝੋਨਾ ਤੁਹਾਡਾ ਪੀਲਾ ਨਹੀਂ ਦਿਖਾਈ ਦੇਊਗਾ ਤੇ ਟਾਂਗਾਂ।